ये आज <phim> <laughs> <laughs> ਸਰ ਉਹ ਲੈ ਲੈ ਸਰ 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 ਸ ਹਾਂਜੀ ਹਾਂਜੀ ਸਰ ਅੱਜ ਜੋ ਕਟਿੰਗ ਕੀਤਾ ਗਿਆ ਗਲਸਪਾਈ ਦੀ ਅੱਜ ਪਹਿਲਾਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਆ ਸਰਦਾਰ ਪ੍ਰੋਗਰਾਮ ਸਿੰਘ ਮਾਨ ਜੀ ਦਾ ਜੀ ਸਾਡੇ ਪੀਐਮ ਸਾਹਿਬ ਤੇ ਧੰਨਵਾਦ ਹਰਦੀਪ ਸਿੰਘ ਹਿੰਦਿਆ ਜੀ ਦਾ ਕੈਬਨਿਟ ਮੰਤਰੀ ਜੋ ਵੀ ਵੱਡੇ ਪ੍ਰੋਗਰਾਮ ਇਹ ਜਿਹੜਾ ਕਿ ਹਲਕਾ ਸਾਨ੍ਹੇ ਸਾਨ੍ਹੇਵਾਲ ਦੇ ਵਿੱਚ ਵਾਟਰ ਸਪਲਾਈ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਉਹ ਅੱਜ 3.75 ਕਰੋੜ ਦਾ ਪ੍ਰੋਜੈਕਟ ਚਾਲੂ ਹੋਣ ਜਾ ਰਿਹਾ ਜਿਹੜਾ ਕਿ ਸਾਨ੍ਹੇਵਾਲ ਨੂੰ ਵਾਟਰ ਸਪਲਾਈ ਤੋਂ ਪੂਰੇ ਸਾਨ੍ਹੇਵਾਲ ਨੂੰ ਪ੍ਰੋਬਲਮ ਹੈਗੀ ਉਹ ਸਾਰੇ ਹੱਲ ਹੋਣਗੇ ਉਹਦਾ ਅਜ ਉਦਘਾਟਨ ਕੀਤਾ ਕਿਹੜੇ ਕਿਹੜੇ ਵਾਰਡ ਚ ਪਾਣੀ ਜਾਵੇਗੀ ਪੂਰੇ ਸਾਨ੍ਹੇਵਾਲ ਦੇ ਵਿੱਚ 9 ਕਿਲੋਮੀਟਰ ਦੇ ਵਿੱਚ ਵਾਟਰ ਸਪਲਾਈ ਸੀਵਰੇਜ ਦਾ ਵੀ ਨਾਲ ਹੋਊਗਾ ਬਾਰੇ ਟੈਂਕੀ ਬਣੀ ਨੂੰ ਬਹੁਤ ਸਾਲ ਹੋ ਗਏ ਪਰ ਇਹ ਘਟਨਾ ਅੱਜ ਮੈਨੂੰ ਲੱਗਦਾ ਦੂਸਰੀ ਵਾਰ ਹੋ ਰਹੀ ਆ ਕੀ ਕਹਿਣਾ ਚਾਹੋ ਸਾਨੂੰ ਪਹਿਲਾਂ ਤੇ ਪਤਾ ਨਹੀਂ ਤਾਂ ਵੀ ਪਹਿਲੀਆਂ ਸਰਕਾਰਾਂ ਬਾਰੇ ਅਸੀਂ ਕੁਝ ਕਹਿ ਨਹੀਂ ਸਕਦੇ ਪਰ ਆਪਣੀ ਸਰਕਾਰ ਦੇ ਵਿੱਚ ਪਹਿਲਾਂ ਤੋਂ ਘਟਨਾ ਤੇ ਨਾਲ ਦੀ ਨਾਲ ਹੀ ਕੰਮ ਚੱਲ ਰਿਹਾ ਜਿੱਥੇ ਘਟਨਾ ਹੋ ਰਿਹਾ ਉੱਥੇ ਦੇਖਿਆ ਜਾ ਰਿਹਾ ਕਿ ਮਤਲਬ ਜਿਹੜਾ ਕਿ ਬਾਡਾਂ ਦੇ ਵਿੱਚ ਪਾਈਪਾਂ ਦਾ ਬਚਾਈ ਗਈ ਹੈ ਪਰ ਲੇਕਿਨ ਪਾਣੀ ਟੁੱਟੀ ਕੋਈ ਬੰਦਾ ਉਹਨਾਂ ਨੂੰ ਕੋਈ ਜਿਵੇਂ ਖੁੱਲੀਆਂ ਹੀ ਨਹੀਂ ਹੁੰਦੀਆਂ ਇਹ ਉਹਦੇ ਵਾਸਤੇ ਹੀ ਕੀਤਾ ਗਿਆ ਜਿਹੜਾ ਕਿ ਹੁਣ ਸਾਰੇ ਪਾਨੇ ਹਾਲ ਦੇ ਵਿੱਚ ਵਾਟਰ ਸਪਲਾਈ ਪਾਣੀ ਪੁੰਨ ਤੇ ਜਿਵੇਂ ਬਹੁਤ ਥਾਵਾਂ ਤੇ ਦੇਖਿਆ ਜਾਂਦਾ ਜੀ ਤੁਸੀਂ ਆਮ ਆਦਮੀ ਪਾਰਟੀ ਆਪਣੇ ਇੱਥੇ ਕਲੀਨਿਕ ਵੀ ਆਪਾਂ ਚੈੱਕ ਕਰ ਸਕਦੇ ਹਾਂ ਇਹਦਾ ਪ੍ਰੈਸ਼ਰ ਹੀ ਨਹੀਂ ਹੈਗਾ ਪਾਣੀ ਦਾ ਮਤਲਬ ਬਹੁਤ ਟੋਕਾ ਟੋਕਾ ਹੀ ਆ ਰਿਹਾ ਉਹਦੇ ਬਾਰੇ ਕਿ ਕਿੰਦਾਂ ਦੀ 4-5 ਟਿਊਬਲ ਸੀਗੇ ਜਿਹਨਾਂ ਵਿੱਚ ਪ੍ਰੋਬਲਮ ਸੀਗੀ ਕਿ ਕਿਸੇ ਵਿੱਚ ਮੋਟਰ ਨਹੀਂ ਹੈਗੀ ਕਿਸੇ ਵਿੱਚ ਕੋਈ ਪ੍ਰੋਬਲਮ ਉਹ ਸਾਰੀਆਂ ਪ੍ਰੋਬਲਮਾਂ ਸੋਲਵ ਹੋ ਸੋਲਵ ਹੋਣ ਇਦੇ ਨਾਲ ਨਾਲ ਸੜਕਾਂ ਦਾ ਬਹੁਤ ਮਾੜਾ ਹਾਲ ਆ ਢਾਈ ਸਾਲ ਹੋ ਗਏ ਸਰਕਾਰ ਬਣੀ ਨੂੰ ਕਿ ਆਲੇ-ਦਾਲੇ ਤੁਸੀਂ ਧਰਾਉੜ ਨਾ ਇਧਰ ਨੂੰ ਕੰਡੰਮ ਦੇਖ ਲਓ ਤੇ ਬਹੁਤ ਮਾੜੀ ਕੰਡੀਸ਼ਨ ਆ ਇਹਦੇ ਬਾਰੇ ਤੁਸੀਂ ਜਦੋਂ ਦੇ ਮਾਲਕ ਨੇ ਸੇਵਾ ਬਖਸੀ ਹੈ ਹਾਂ ਹੋਕਲ ਪੁਆਇੰਟ ਦੇ ਵਿੱਚ ਅਸੀਂ ਵੀ ਇੱਥੇ ਹੀ ਛੋਟੇ ਹੁੰਦੇ ਤੋਂ ਪਲੇ ਆ ਵੱਡੇ ਹੋਏ ਆ ਹੋਕਲ ਪੁਆਇੰਟ ਏਰੀਆ ਦੇ ਵਿੱਚ ਟੰਡਾਰੀ ਦੇ ਵਿੱਚ ਕਦੀ ਪਾਣੀ ਨਹੀਂ ਸੀ ਸੁੱਕਿਆ ਹਾਂ ਹਾਂ ਇੱਥੋਂ ਤੱਕ ਕਿ ਵੱਡੇ ਟਿੱਪਰ ਵੀ ਉਤੋਂ ਦੇ ਨਹੀਂ ਲੰਘਦੇ ਟਰਾਲੇ ਵੀ ਹੁਣ ਤੁਸੀਂ ਜਾ ਕੇ ਸਾਰਾ ਫੋਕਲ ਪੁਆਇੰਟ ਏਰੀਆ ਚੈੱਕ ਕਰੋ ਢੰਡਾਰੀ ਚੈੱਕ ਕਰੋ ਕਿਤੇ ਵੀ ਕੋਈ ਪਾਣੀ ਦਿਖਦਾ ਹੋਵੇ ਜਾਂ ਕਿਤੇ ਟੋਏ ਦਿਖਦੇ ਹੋਣ ਸਾਣਾ ਸਾਹਿਬ ਵਾਲੀ ਰੋਡ ਜਿਹੜੀ ਕਿ 20 ਸਾਲ ਹੋ ਗਏ ਹੀ ਕਦੀ ਨਹੀਂ ਸੀ ਬਣੀ ਜਿੱਥੇ ਕਿ ਸਾਰਾ ਸਾਡਾ ਹਲਕਾ ਮੱਥਾ ਟੇਕਣ ਜਾਂਦਾ ਸੀ ਉਹ ਰੋਡ ਚੈੱਕ ਕਰੋ ਰਾਹੋ ਰੋਡ ਜਿਹੜੀ ਕਿ 25-30 ਸਾਲ ਤੋਂ ਨਹੀਂ ਬਣੀ ਜਾ ਕੇ ਉਹ ਰੋਡ ਚੈੱਕ ਕਰੋ ਕਿਉਂਕਿ ਸਾਰਾ ਹਲਕੇ ਦੇ ਵਿੱਚ ਕੋਈ ਕੰਮ ਹੀ ਨਹੀਂ ਕੀਤਾ ਪਹਿਲੀਆਂ ਸਰਕਾਰਾਂ ਨੇ ਟਾਈਮ ਤੇ ਲੱਗਦਾ ਜਰੂਰ ਪਰ ਕਾਫੀ ਹੱਦ ਤੱਕ ਅਸੀਂ ਜੜੀਆਂ ਕਿ ਰੋਡਾਂ ਬਣ ਗਈਆਂ ਜਿਹੜੀਆਂ ਕੋਈ ਰਹਿ ਵੀ ਗਈਆਂ ਉਹ ਵੀ ਜਲਦੀ ਉਹਨੂੰ ਪੂਰੀਆਂ ਕਰਾਂ ਸਾਨੇਵਾਲ ਨੂੰ ਦਿਹਾਤੀ ਹਲਕੇ ਦਾ ਜਿਹੜਾ ਦਿਲ ਮੰਨਿਆ ਜਾਂਦਾ ਇਹਦੇ ਆਲੇ-ਦਾਲੇ ਇਰਤਕਿਰਤ ਜਿਹੜੀਆਂ ਛੜਕਾਂ ਨੇ ਉਹਨਾਂ ਦਾ ਬਹੁਤ ਮਾੜਾ ਹਾਲ ਆ ਫੋਕਟ ਪੈਂਟ ਠੀਕ ਆ ਰਾਹੋਂ ਰੋਡ ਵੀ ਠੀਕ ਆ ਕਟਾਣਾ ਸਾਭ ਦੀ ਤੁਸੀਂ ਔੜ ਬਣਾਈ ਆ ਪਰ ਇਹਨਾਂ ਦੀ ਕਦੋਂ ਵਾਰੀ ਆਊਗੀ ਇੱਥੇ ਵੀ ਲੱਗ ਜਲਦੀ ਕੰਮ ਹੋ ਜਾਊਗਾ ਜੀ ਚਲੋ ਹੁਣ ਤੁਸੀਂ ਆ ਪੋਲ ਦੇ ਨਾਲ-ਨਾਲ ਅਸੀਂ ਸਾਰਾ ਬਹੁਤ ਬੁਰਾ ਹਾਲ ਹੀ ਉੱਥੇ ਸਾਰੇ ਬੂਟੇ ਲਗਾ ਰਹੇ ਹਾਂ ਸਫਾਈ ਕਰਕੇ ਜਿਹੜੀਆਂ ਕਿ ਪੁੱਲ ਦੀਆਂ ਟੇਪਰਾਂ ਆਈ ਉਹਦੇ ਉੱਪਰ ਵੀ ਗੂਟੇ ਦਾ ਆਹੀ ਤੇ ਹਲਕਾ ਸਾਹਨੇ ਵਾਲ ਨੂੰ ਇੰਨਾ ਸੋਹਣਾ ਬਣਾਵਾਂਗੇ ਪੂਰੇ ਪੰਜਾਬ ਨੂੰ ਹਲਕਾ ਸਾਹਨੇ ਵਾਲ ਸਾਨੇ ਹਲ ਸਾਰੇ ਨਾਲ 16 ਜੀ ਸਰ ਜੀ ਇੱਕ ਵੱਡੀ ਜਿਹੜੀ ਸਮੱਸਿਆ ਹੈ 메인 ਚੌਕ ਸਾਨੇ ਹਲ ਦੀ ਵੱਡੀ ਟ੍ਰੈਫਿਕ ਦੀ ਸਮੱਸਿਆ ਆਏ ਦਿਨ ਹੈਪਨ ਹੁੰਦੀ ਹੈ ਕੱਲ ਪਰਸੋਂ ਵੀ ਇੱਕ ਮੁੰਡਾ ਇੱਥੇ ਉਹਦੀ ਡੈਥ ਹੋ ਗਈ ਤੇ ਇਨ ਕਮੇ ਕੰਟਰੋਲ ਕਰੋਗੇ ਜਾਂ ਟ੍ਰੈਫਿਕ ਦੇ ਮੁਤੇ ਮਲਾਜ਼ਮ ਵੀ ਲਾਏ ਜਾਂਦੇ ਆ ਲਾਈਟਾਂ ਦਾ ਵੀ ਹੈਗਾ ਪ੍ਰਬੰਧ ਪਰ ਸਾਡੀ ਉਹ ਸਾਬ ਨਾਲ ਗੱਲ ਹੋਈ ਸੀ ਵੀ ਇਹਦਾ ਜਿਹੜਾ ਬੱਸ ਸਟੈਂਡ ਆ ਉਹ ਥੋੜਾ ਅੱਗੇ ਪਿੱਛੇ ਕਰਕੇ ਬਣਾਇਆ ਜਾਵੇ ਜਿਹੜਾ ਕਿ ਲੋਕਾਂ ਦਾ ਟੈਂਟਰ ਲਾਉਂਦੇ ਜਿਹੇ ਲਾਈਟਾਂ ਦਾ ਟੈਂਟਰ ਜਿਹੜਾ ਜੀ ਲਾਇਆ ਹੀ ਉਹ ਸਾਬ ਰੈੱਡ ਲਾਈਟ ਤੋਂ ਵਾਸਤੇ ਟੈਂਟਰ ਸੀ ਲਾਤਾ ਓਕੇ ਤੇ ਤੁਹਾਡੀ ਨੌਲੇਜ ਦੇ ਵਿੱਚ ਕਿਹੜੇ ਕਿਹੜੇ ਕੰਮ ਹੈਗੇ ਜਿਨ੍ਹਾਂ ਨੂੰ ਤੁਸੀਂ ਟੈਂਡਰ ਲੱਗ ਚੁੱਕੇ ਆ ਪੈਸਾ ਵੀ ਆ ਚੁੱਕਿਆ ਸਾਨੂੰ ਪਤਾ ਲੱਗਿਆ ਵੀ ਨਗਰ ਪੰਚਾਇਤ ਦੇ ਅੰਦਰ ਉਹ ਕਿਹੜੀ ਕਿਹੜੀ ਪ੍ਰੋਪੋਜ਼ਲ ਤੁਹਾਡੇ ਕੋਲ ਸਾਡੇ ਕੋਲੇ ਜੀ ਉਹ ਚ 20 ਕੰਮ ਦੇ ਕਰੀਬ ਹੈਗੇ ਟੈਂਡਰ ਸੀ ਲੱਗ ਚੁੱਕੇ ਆ ਅੱਛਾ ਕਟਨ ਦਾ ਕੀਤਾ ਗਿਆ ਆਪਣੇ ਕੋਲ ਪਾਣੀ ਸਪਲਾਈ ਹੈ ਬਹੁਤ ਤੱਕ ਹੋਈ ਜੀ ਕਿਉਂਕਿ ਜਿੱਥੇ ਪਾਈਪਾਂ ਵਿਛੀਆਂ ਆ ਪਰ ਲਕੀਆਂ ਨਹੀਂ ਲੱਗੀਆਂ ਆ ਕਾਫੀ ਜਿਹੜੀ ਜਗ੍ਹਾ ਤੇ ਦੇਖ ਜੀ ਨੇ ਚੇਅਰਮੈਨ ਸਾਹਿਬ ਨੂੰ ਦੱਸਿਆ ਬਹੁਤ ਜਲਦੀ ਇਹਦਾ ਕੰਮ ਸ਼ੁਰੂ ਹੋ ਜਾਏਗਾ ਕੰਮ ਕੰਪਲੀਟ ਹੋ ਜਾਏਗਾ ਕਿੰਨੇ ਕ ਜਦ ਤੱਕ ਹੈਗਾ ਪਲਾਨ ਇਹ ਵਿਦਿਨ ਸਿਕਸ ਤੇ ਨਗਰਪੰਚਾਇਤ ਦੇ ਅੰਦਰ ਜਿਵੇਂ ਜਿਵਰਾਜ ਜੀ ਦੱਸਿਆ ਵੀ ਬੂਟੇ ਸੁੱਕੇ ਨੇ ਪਾਣੀ ਤੱਕ ਨਹੀਂ ਮਿਲਿਆ ਉਹਨਾਂ ਨੂੰ ਕਲੋਨੀ ਦੇ ਵਿੱਚ ਜਿਹੜਾ ਪਾਰਕ ਨਹੀਂ ਹੋਇਆ ਇਹਦੇ ਵਾਸਤੇ ਅਸੀਂ ਇੱਕ ਟੈਂਕਰ ਜਿਹੜਾ ਹੈਗਾ ਸਾਡਾ ਪਾਣੀ ਪਾਉਂਦਾ ਹੈ ਔਰ ਲਗ ਲਗ ਜਗ ਬੂਟੇ ਲਗਾਏ ਨੇ ਟੈਂਕਰ ਦੇਖੋ ਗੁਰਦਵਾਰਾ ਸਾਹਿਬ ਦੇ ਸਾਹਮਣੇ ਚੇਅਰਮੈਨ ਸਾਹਿਬ ਕਰਕੇ ਮੰਤਰੀ ਜੀ ਨੇ ਬਗੈਦਾ ਉਹਦੇ ਸਾਨੂੰ ਹੁਕਮ ਕੀਤਾ ਉਹਨਾਂ ਵੱਲੋਂ ਲਵਾਇਆ ਗਿਆ ਸਾਰੇ ਬੰਦੇ ਆ ਪਰ ਪਾਣੀ ਵੀ ਗੈਦਾ ਟੈਂਕਰ ਪੈਂਦਾ ਉਸਤੋਂ